ਬਿਲਕੁਲ ਲਾਸਟ ਤੇ ਚੈੱਕ ਕਰਿਓ ਜੀ, ਲਾਸਟ ਤੇ ਬਿਲਕੁਲ ਆਵਾਜ਼ ਨਹੀਂ ਆ ਰਹੀ। ਮੈਂ ਬੇਨਤੀ ਕਰਦਾ ਕਿ ਜਿਹੜੇ ਲੋਕਲ ਨੇ, ਸਾਡੇ ਸਤਿਕਾਰਯੋਗ ਸਰਦਾਰ ਹਰਭਜਨ ਸਿੰਘ, ਪਿੱਛੇ ਆਵਾਜ਼ ਦੁਬਾਰੇ। ਓਕੇ ਆ ਜੀ ਆਵਾਜ਼ ਬਿਲਕੁਲ ਲਾਸਟ ਤੇ? ਠੀਕ ਆ ਜੀ, ਠੀਕ ਆ। ਹੁਣ ਇੱਥੇ ਹਾਜ਼ਰ ਨੇ ਉਹਨਾਂ ਦਾ ਤੇ ਸਟੇਜ ਤੇ ਆਪਣੀ ਕੁਰਸੀ ਲੈਣ ਦੀ ਕਿਰਪਾਲਤਾ ਕਰਨ ਸਾਡੇ ਸਤਿਕਾਰਯੋਗ ਭੁੱਲਰ ਜੀ ਐਮਸੀ ਸਾਹਿਬ, ਸਾਡੇ ਬੱਬੀ ਜੀ ਐਮਸੀ ਸਾਹਿਬ, ਇੱਥੇ ਜਗ੍ਹਾ ਮਿਲਦੀ ਆ ਗਈ, ਬੈਠਣ ਦੀ ਕਿਰਪਾਲਤਾ ਕਰੋ। ਜਿਹੜੇ ਸਾਡੇ
ਕੱਲਾ ਕੱਲਾ ਕਰਕੇ ਨਹੀਂ, ਕੱਲਾ ਕੱਲਾ ਕਰਕੇ ਨਹੀਂ।
ਵੀਰਾਂ ਨੂੰ ਬੇਨਤੀ ਕਰਦਾ ਤੇ ਨਾਲ ਟੈਂਟ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਕੁਰਸੀਆਂ ਲਵਾਓ ਤੇ ਸਾਊਂਡ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਪਿੱਛੇ ਇੱਕ ਬੰਦਾ ਜਾ ਕੇ ਆਵਾਜ਼ ਜ਼ਰੂਰ ਜਾ ਕੇ ਚੈੱਕ ਕਰੇ ਤਾਂ ਕਿ ਲਾਸਟ ਤੱਕ ਜਿਹੜੀ ਆਵਾਜ਼ ਆਉਂਦੀ ਆ। ਸੋ ਮੈਂ ਧੰਨਵਾਦ ਕਰਦਾ ਸਾਡੇ ਵੱਖ-ਵੱਖ ਬੂਥਾਂ ਦੇ ਵਿੱਚੋਂ ਜੋ ਵਰਕਰ ਸਾਹਿਬਾਨ ਆਏ ਨੇ, ਬੂਥ ਨੰਬਰ 4 ਤੋਂ ਲੱਕੀ ਜੀ, ਸੋਨੂ ਜੀ, ਰਾਮਦੀਪ ਜੀ, ਜੋ ਬਹੁਤ ਸਾਰੇ ਵਰਕਰਾਂ ਨੂੰ ਲੈ ਕੇ ਆਏ ਨੇ। ਬੂਥ ਨੰਬਰ 8 ਦੇ ਵਿੱਚੋਂ ਸੰਜੀਵ ਬਿੱਟੂ ਜੀ।